ਪਰਮਾਤਮਾ ਤੇ ਜੀਵਾਤਮਾ ਦੇ ਵਿੱਚ ਅੰਤਰ ਕੀ ਹੈ? ਕਹਿੰਦੇ ਕਨਕ ਕਟਕ, ਕਨਕ ਸੋਨਾ, ਕਟਕ ਗਹਿਣੇ। ਹੁਣ ਵੇਖੋ, ਸੋਨਾ ਇੱਕ ਧਾਤ ਹੈ, ਕਿਸੇ ਨੇ ਉਹਦਾ ਕੜਾ ਬਣਾ ਲਿਆ, ਕਿਸੇ ਨੇ ਉਹਨੂੰ ਕੰਨਾਂ ਵਿੱਚ ਪਾਉਣ ਵਾਲਾ ਬਣਾ ਲਿਆ, ਕਿਸੇ ਨੇ ਉਹਨੂੰ ਉਂਗਲ ਵਿੱਚ ਪਾਉਣ ਵਾਲਾ ਬਣਾ ਲਿਆ, ਕੋਈ ਕੜਾ ਬਣਾ ਰਿਹਾ, ਕੋਈ ਉਹਨੂੰ ਗਲ ਦਾ ਹਾਰ ਬਣਾ ਲਿਆ। ਹੈ ਤੇ ਸੋਨਾ ਹੈ ਨਾ। ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਬਸ ਇੰਨਾ ਕੁ ਅੰਤਰ ਹੈ। ਮਹਾਰਾਜ ਤੁਸੀਂ ਮੂਲ ਹੋ ਸੋਨਾ, ਮਹਾਰਾਜ ਤੁਸੀਂ ਮੂਲ ਹੋ ਤੇ ਆਹ ਜਿਹੜੇ ਬੈਠੇ ਆ ਸਾਰੇ ਗਹਿਣੇ ਆ। ਤੇ ਜਦੋਂ ਗਹਿਣਿਆਂ ਨੂੰ ਫੇਰ ਉਸੇ ਕੁਠਾਲੀ ਵਿੱਚ ਪਾਇਆ ਜਾਏ, ਥੱਲਿਓਂ ਅੱਗ ਬਾਲੀ ਜਾਏ, ਉਹ ਸਾਰੇ ਗਹਿਣੇ ਫਿਰ ਨਹੀਂ ਪਤਾ ਲੱਗਦਾ ਵੀ ਕੜਾ ਕਿਹੜਾ ਹੈ, ਮੁੰਦਰੀ ਕਿਹੜੀ ਹੈ, ਗਲ 'ਚ ਪਾਇਆ ਹਾਰ ਕਿਹੜਾ ਹੈ, ਕੰਨਾਂ 'ਚ ਪਾਈਆਂ ਵਾਲੀਆਂ ਕਿਹੜੀਆਂ, ਕੋਈ ਪਤਾ ਨਹੀਂ ਲੱਗਦਾ। ਜਦੋਂ ਉਹ ਸਾਰੇ ਐਂ ਅਗਨ ਦੇ ਉੱਤੇ ਰੱਖਦੇ ਹੋ, ਉਹ ਸਾਰਾ ਇੱਕੋ ਹੀ ਬਣ ਜਾਂਦਾ ਹੈ। ਦੂਜੀ ਉਦਾਹਰਨ ਦਿੱਤੀ, ਕਹਿੰਦੇ ਜਲ ਤਰੰਗ ਜੈਸਾ। ਕਹਿੰਦੇ ਸਤਿਗੁਰੂ ਜੀ, ਮੇਰੇ ਤੇ ਤੇਰੇ ਵਿੱਚ ਇੰਨਾ ਫਰਕ ਹੈ ਵੀ ਜਿਵੇਂ ਜਲ ਹੈ ਨਾ, ਸਮੁੰਦਰ ਵਿੱਚ ਲਹਿਰਾਂ ਆਉਂਦੀਆਂ ਨੇ, ਹਵਾ ਦੇ ਵੇਗ ਨਾਲ ਲਹਿਰਾਂ ਆਉਂਦੀਆਂ, ਲਹਿਰਾਂ ਉੱਠਦੀਆਂ ਨੇ ਤੇ ਆਪਾਂ ਕੀ ਆਖਦੇ ਹਾਂ? ਤਰੰਗਾਂ ਆ। ਤੇ ਉਹ ਤਰੰਗਾਂ ਜਦੋਂ ਫਿਰ ਪਾਣੀ ਵਿੱਚ ਡਿੱਗਦੀਆਂ ਨੇ, ਫਿਰ ਪਾਣੀ ਦਾ ਹੀ ਰੂਪ ਹੋ ਜਾਂਦੀਆਂ ਨੇ। ਉਵੇਂ ਮਹਾਰਾਜ ਕਹਿੰਦੇ ਕਨਕ ਕਟਕ ਜਲ ਤਰੰਗ ਜੈਸਾ, ਇੰਨਾ ਕੁ ਫਰਕ ਹੈ ਮੇਰੇ ਤੇ ਮੇਰੇ ਪਰਮਾਤਮਾ ਦੇ ਵਿੱਚ, ਜਿਵੇਂ ਸੋਨੇ ਤੇ ਸੋਨੇ ਤੋਂ ਬਣੇ ਹੋਏ ਗਹਿਣੇ ਨੇ। ਜਿਵੇਂ ਜਲ ਹੈ, ਸ਼ਾਂਤ ਸਮੁੰਦਰ ਹੈ, ਹਵਾ ਦੇ ਵੇਗ ਨਾਲ ਲਹਿਰਾਂ ਆਈਆਂ, ਫਿਰ ਲਹਿਰਾਂ ਉਸੇ ਪਾਣੀ ਦੇ ਵਿੱਚ ਜਾ ਕੇ ਸਮਾ ਗਈਆਂ। ਮਹਾਰਾਜ ਕਹਿੰਦੇ ਬੰਦੇ ਨੂੰ ਪਰਮੇਸ਼ਰ ਨੇ ਇਸ ਸੰਸਾਰ ਵਿੱਚ ਭੇਜਿਆ, ਉਹ ਲਹਿਰ ਆਈ ਹੈ, ਪੰਜ ਭੂਤਕ ਤੱਤਾਂ ਦਾ ਸਰੀਰ ਬਣਾ ਕੇ ਇਸ ਸੰਸਾਰ ਦੇ ਵਿੱਚ ਭੇਜਿਆ ਹੈ। ਹੈ ਤੇ ਲਹਿਰ ਹੀ ਨਾ। ਤੇ ਇੱਥੇ ਬੰਦਾ ਆਪ ਹੰਕਾਰ ਕਰਕੇ ਬਹਿ ਜਾਂਦਾ ਹੈ। ਇਹ ਕਹਿੰਦਾ ਵੀ ਇਹ ਕੰਮ ਮੈਂ ਕੀਤਾ ਹੈ, ਇਹ ਕੰਮ ਮੇਰੇ ਤੋਂ ਬਿਨਾਂ ਦੂਜਾ ਕੋਈ ਕਰਾ ਨਹੀਂ ਸਕਦਾ। ਮਹਾਰਾਜ ਕਹਿੰਦੇ ਹਉ ਹਉ ਕਰਤ ਬੰਧਨ ਮਹਿ ਪਰਿਆ, ਹਉ ਹਉ ਕਰ।